ਕਿਉਂਕਿ ਸਾਡੇ ਅਸੀਂ ਉਹਨਾਂ ਨੂੰ ਕੁਝ ਦੇ ਨਹੀਂ ਸਕਦੇ, ਗੁਰੂ ਦੇ ਵਜ਼ੀਰ ਨੇ ਉਹ। ਅਸੀਂ ਤਾਂ ਉਹਨਾਂ ਦੀ ਸੇਵਾ ਵਾਸਤੇ ਅੱਜ ਆਏ ਹਾਂ। ਅਸੀਂ ਕੁਝ ਉਹਨਾਂ ਨੂੰ ਦੇਣ ਨਹੀਂ ਆਏ ਜਾਂ ਮੱਝ ਦੇ ਰਹੇ ਜਾਂ ਕੋਈ ਸਮਾਨ ਦੇ ਰਹੇ ਹਾਂ, ਇਹ ਅਸੀਂ ਦੇ ਨਹੀਂ ਰਹੇ। ਉਹ ਗੁਰੂ ਘਰ ਦੇ ਵਜ਼ੀਰ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਅਸੀਂ ਗੁਰੂ ਘਰ ਦੇ ਵਜ਼ੀਰਾਂ ਨੂੰ ਸਾਂਭ ਲਈਏ, ਬਾਕੀ ਚੀਜ਼ਾਂ ਸਾਰੀਆਂ ਜਿਹੜੀਆਂ ਵਿੱਚ ਆ ਜਾਂਦੀਆਂ ਨੇ, ਪੰਜਾਬ ਨੂੰ ਸਾਂਭਣਾ ਜਾਂ ਪੰਜਾਬੀ ਨੂੰ ਸਾਂਭਣਾ ਜਾਂ ਸਿੱਖੀ ਨੂੰ ਸਾਂਭਣਾ, ਉਹ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਜੇ ਅਸੀਂ ਇਹਨਾਂ ਗੁਰੂ ਘਰ ਦੇ ਵਜ਼ੀਰਾਂ ਦੀ ਬਾਂਹ ਫੜੀਏ।
ਬੜਾ ਮਨ ਨੂੰ ਇਹ ਕਿ ਸਾਨੂੰ ਗੁਰੂ ਮਹਾਰਾਜ ਨੇ ਕਿੱਡੀ ਤਕੜੀ ਸੇਵਾ ਬਖਸ਼ੀ ਹੈ। ਕਰਵਾਉਣ ਤੇ ਉਹ ਡਏ ਆ, ਉਹਨਾਂ ਦਾ ਥਾਪੜਾ ਵਾ ਤੇ ਨਾਲ ਸੰਸਥਾ, ਏਡੀ ਸੰਸਥਾ ਨਾਲ ਹੀ ਸੇਵਾ ਕਰ ਰਹੇ ਆ, ਇਹ ਮਹਾਰਾਜ ਕਰਵਾ ਰਹੇ ਜੀ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ।
ਤੁਸੀਂ ਦੇਖ ਰਹੇ ਹੋ ਚੈਨਲ ਦਾ AK News, ਮੈਂ ਹਾਂ ਰਾਜਵੀਰ ਕੌਰ। ਪਿਛਲੇ ਦਿਨਾਂ 'ਚ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਬਾਰਡਰ ਏਰੀਆ ਰਾਵੀ ਦਰਿਆ ਤੇ ਤੁਸੀਂ ਬੰਨ੍ਹ ਟੁੱਟਣ ਨਾਲ ਹੜ੍ਹ ਆਉਣ ਕਰਕੇ ਬਹੁਤ ਨੁਕਸਾਨ ਹੋਇਆ ਸੀ। ਵੱਖ-ਵੱਖ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਐਨ ਆਰ ਆਈ ਭਰਾਵਾਂ ਅਤੇ ਸਰਕਾਰ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਖਾਲਸਾ ਏਡ ਵੀ ਇਸੇ ਤਰ੍ਹਾਂ ਹੀ ਇਸ ਇਲਾਕੇ ਵਿੱਚ ਸਰਗਰਮ ਹਨ। ਉਹਨਾਂ ਨੇ ਬਹੁਤ ਸੇਵਾ ਕਰਕੇ ਲੋਕਾਂ ਦੀ ਮਦਦ ਕੀਤੀ ਹੈ। ਅੱਜ ਖਾਲਸਾ ਏਡ ਵੱਲੋਂ ਅਨੋਖਾ ਉਪਰਾਲਾ ਮੁੜ ਵਸੇਬਾ ਵੀਹ ਸੌ ਪੱਚੀ ਤਹਿਤ ਦੁਧਾਰੂ ਪਸ਼ੂ ਅਤੇ ਜ਼ਰੂਰਤਮੰਦ ਘਰਾਂ ਦਾ ਸਮਾਨ, ਸੌ ਗ੍ਰੰਥੀ ਸਿੰਘਾਂ ਨੂੰ ਘਰ ਦਾ ਸਮਾਨ ਅਤੇ ਤੀਹ ਦੁਧਾਰੂ ਮੱਝਾਂ ਗਾਵਾਂ ਦਿੱਤੀਆਂ ਗਈਆਂ ਹਨ। ਐਮਡੀ ਦਵਿੰਦਰਪਾਲ ਸਿੰਘ, ਦਲਜੀਤ ਸਿੰਘ ਤੇ ਰੁਪਿੰਦਰ ਸਿੰਘ ਸ਼ਾਮਪੁਰਾ ਨੇ ਦੱਸਿਆ ਕਿ ਪੰਜਾਬ 'ਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹਰ ਕੋਈ ਉਪਰਾਲਾ ਕਰ ਰਿਹਾ ਹੈ, ਜਿਸ ਵਿੱਚੋਂ ਖਾਲਸਾ ਏਡ ਜੋ ਪੀੜਤਾਂ ਦੀ ਸਹਾਇਤਾ ਲਈ ਜਾਣੀ ਜਾਂਦੀ ਹੈ, ਡੇਰਾ ਬਾਬਾ ਨਾਨਕ ਦੇ ਇਲਾਕੇ ਨਾਲ ਸੰਬੰਧਿਤ ਕਰੀਬ ਸੌ ਗ੍ਰੰਥੀ ਸਿੰਘਾਂ ਦੀ ਮਦਦ ਵਾਸਤੇ ਉਹਨਾਂ ਨੂੰ ਮੰਜੇ, ਬਿਸਤਰੇ, ਗੈਸੀ ਚੁੱਲ੍ਹੇ, ਘਰ ਵਿੱਚ ਘਰੇਲੂ ਵਰਤਣ ਵਾਲਾ ਸਮਾਨ, ਇੱਥੋਂ ਤੱਕ ਕਿ ਕਰੀਬ ਤੀਹ ਮੱਝਾਂ ਵੀ ਦਿੱਤੀਆਂ ਗਈਆਂ ਹਨ। ਐਮਡੀ ਨੇ ਦੱਸਿਆ ਗਿਆ ਕਿ ਹੜ੍ਹ ਪੀੜਤਾਂ ਵਾਸਤੇ ਸਾਡੇ ਪਾਸੋਂ ਜੋ ਵੀ ਸਹਾਇਤਾ ਹੋ ਸਕੇਗੀ, ਉਹ ਸਾਡੀ ਐਨਜੀਓ ਖਾਲਸਾ ਏਡ ਵੱਲੋਂ ਕੀਤੀ ਜਾਵੇਗੀ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸਾ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣਾ ਮੇਰਾ। ਦੀਨ ਦੁਨੀਆ ਦੇ ਪਾਤਸ਼ਾਹ ਧੰਨ ਧੰਨ ਦਸਾਂ ਪਾਤਸ਼ਾਹੀਆਂ ਕੀ ਜੋਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕਰਕੇ ਅਰਦਾਸ ਬੇਨਤੀ ਜੋਦੜੀ ਹੈ ਜੀ। ਮਹਾਰਾਜ, ਆਪ ਜੀ ਦੇ ਭਾਣੇ ਅੰਦਰ ਬਾਰਡਰ ਦੇ ਕੰਢੇ ਤੇ ਸੱਚੇ ਪਾਤਸ਼ਾਹ ਜੀ ਹੜ੍ਹ ਆਏ ਸਨ, ਪੰਜਾਬ ਦੇ ਵਿੱਚ ਹੜ੍ਹ ਆਏ ਸਨ। ਉਹਨਾਂ ਦੀ ਸੇਵਾ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਸਜਾਈ ਹੋਈ ਖਾਲਸਾ ਏਡ ਸੰਸਥਾ ਵੱਲੋਂ ਬੜੇ ਪਿਆਰ ਦੇ ਨਾਲ ਇਸ ਇਲਾਕੇ ਦੇ ਗ੍ਰੰਥੀ ਸਾਹਿਬਾਨਾਂ ਦੀ ਸੇਵਾ ਘਰ ਦੇ ਸਮਾਨ ਦੀ ਤੇ ਮੱਝਾਂ ਦੀ ਨਾਲ ਸੱਚੇ ਪਾਤਸ਼ਾਹ ਦੀ ਭਾਵਨਾ ਪੂਰੀ ਕਰਨੀ, ਖਾਲਸਾ ਏਡ ਦੀ ਸੰਸਥਾ ਜਿਹੜੀ ਹੈ ਇਹਦੀ ਚੜ੍ਹਦੀ ਕਲਾ ਕਰਨੀ, ਦੇਸਾਂ ਵਿਦੇਸਾਂ ਵਿੱਚ ਜਾਂਦੇ ਨੇ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਨੂੰ ਕਾਮਯਾਬੀ ਬਖਸ਼ਿਸ਼ ਕਰਨੀ, ਆਈਆਂ ਔਕੜਾਂ ਮੁਸੀਬਤਾਂ ਆਪ ਸਹਾਈ ਹੋ ਕੇ ਦੂਰ ਕਰਨੀਆਂ। ਸੱਚੇ ਪਾਤਸ਼ਾਹ ਜੀ, ਜਿਹੜੇ ਸੇਵਾਦਾਰ ਇਹਨਾਂ ਨੂੰ ਸੇਵਾ ਭੇਜਦੇ ਨੇ ਉਹਨਾਂ ਦੀ ਵੀ ਚੜ੍ਹਦੀ ਕਲਾ ਕਰਨੀ। ਤੇਰੀ ਪਿਆਰੇ ਮਿਲਣੇ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਦਵਿੰਦਰ ਸਿੰਘ ਆ, ਮੈਂ ਖਾਲਸਾ ਏਡ ਇੰਡੀਆ ਨੂੰ ਲੀਡ ਕਰਦਾ ਹਾਂ। ਜਿਹੜਾ ਮੁੜ ਵਸੇਬਾ ਪ੍ਰੋਜੈਕਟ ਆ, ਇਹ ਅਸੀਂ ਸ਼ੁਰੂ ਹੀ ਤਾਂ ਕੀਤਾ ਵਾ, ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਸ਼ੁਰੂ ਕੀਤਾ ਸੀ ਤੇ ਹੁਣ ਵੀ ਅਸੀਂ ਤਾਂ ਹੀ ਕੀਤਾ, ਇਹਨਾਂ ਪਰਿਵਾਰਾਂ ਨੂੰ ਦੁਬਾਰਾ ਪੈਰਾਂ ਸਿਰ ਕਰਨ ਦਾ। ਉਹਦੇ 'ਚ ਅੱਜ ਅਸੀਂ ਜਿਹੜਾ ਪਹਿਲਾ ਪ੍ਰੋਜੈਕਟ ਆ ਗੁਰੂ ਘਰ ਦੇ ਵਜ਼ੀਰਾਂ ਤੋਂ ਸ਼ੁਰੂ ਕੀਤਾ ਵਾ, ਉਹਨਾਂ ਨੂੰ ਘਰ ਦੀਆਂ ਜ਼ਰੂਰੀ ਵਸਤੂਆਂ ਅਤੇ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਕੋਈ ਬਿਮਾਰ- ਬਿਮਾਰੀ ਆਉਣ ਕਰਕੇ, ਉਹਨਾਂ ਪਰਿਵਾਰਾਂ ਨੂੰ ਅਸੀਂ ਅੱਜ ਨਵੇਂ ਪਸ਼ੂ ਲੈ ਕੇ, ਦੁਧਾਰੂ ਪਸ਼ੂ ਲੈ ਕੇ ਦੇ ਰਹੇ ਹਾਂ।
ਸਰ, ਪਹਿਲੇ ਦਿਨ ਤੋਂ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ। ਪਹਿਲੇ ਦਿਨ ਦੇ ਕੀ ਹਾਲਾਤ ਸੀ ਤੇ ਹੁਣ ਦੇ ਹਾਲਾਤ ਕੀ ਨੇ ਤੇ ਕੀ ਕੁਝ ਚਾਹੀਦਾ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਜਿੰਨਾ ਨੁਕਸਾਨ ਹੋਇਆ ਪੂਰਾ ਤਾਂ ਨਹੀਂ ਕਰ ਸਕਦੇ। ਜੋ ਉਹਨਾਂ ਦਾ ਫਸਲੀ ਜਾਂ ਮਕਾਨਾਂ ਦਾ ਜਾਂ ਹੋਰ ਕਾਰੋਬਾਰ ਦਾ ਨੁਕਸਾਨ ਹੋ ਗਿਆ, ਉਹ ਨੁਕਸਾਨ ਤਾਂ ਨਹੀਂ ਪੂਰਾ ਕਰ ਸਕਦੇ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਜੇ ਆਪਾਂ ਗੱਲ ਕਰੀਏ ਪਹਿਲੇ ਦਿਨ ਦੇ ਤੇ ਅੱਜ ਦੇ ਹਾਲਾਤ, ਉਸ ਟਾਈਮ ਪਾਣੀ ਸੀ, ਹਰ ਇੱਕ ਨੂੰ ਇਹ ਸੀ ਵੀ ਆਪਾਂ ਉੱਚੀ ਜਗ੍ਹਾ ਤੇ ਜਾ ਕੇ ਆਪਣੇ ਪਰਿਵਾਰ ਨੂੰ ਤੇ ਆਪ ਸੇਫ ਹੋਈਏ। ਪਰ ਉਦੋਂ ਵੀ ਅਸੀਂ ਕਿਹਾ ਸੀ ਵੀ ਮੁਸ਼ਕਲਾਂ ਜਿਹੜੀਆਂ ਪਾਣੀ ਲੱਥਣ ਤੋਂ ਸ਼ੁਰੂ ਹੋਣੀਆਂ ਨੇ। ਅੱਜ ਜਦੋਂ ਪਾਣੀ ਲੱਥ ਗਿਆ ਵਾ ਤੇ ਮੁਸ਼ਕਲਾਂ ਜਿਹੜੀਆਂ ਹੋਰ ਅੱਗੇ ਨੂੰ ਵਧ ਗਈਆਂ ਨੇ।
ਉਸ ਟਾਈਮ ਸਾਰੀਆਂ ਸੰਸਥਾਵਾਂ, ਐਨਜੀਓ ਨੇ ਸਹਿਯੋਗ ਕੀਤਾ, ਇਹਨਾਂ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ। ਅਸੀਂ ਬੇਨਤੀ ਕਰਦੇ ਹਾਂ ਵੀ ਦੁਬਾਰਾ ਵੀ ਇਹਨਾਂ ਨੂੰ ਲੋੜ ਆ। ਅੱਜ ਪੈਲੀਆਂ 'ਚ ਪਤਾ ਲੱਗਦਾ ਵਾ ਕਿਸੇ ਚਾਰ ਫੁੱਟ ਜਾਂ ਕਿਤੇ ਛੇ ਫੁੱਟ ਰੇਤ ਭਰ ਗਈ ਆ ਜਾਂ ਕਿਤੇ ਬਹੁਤ ਡੂੰਘੇ ਟੋਏ ਪੈ ਗਏ ਆ, ਉਹ ਪ- ਆਮ ਪਰਿਵਾਰ ਦੀ ਪਹੁੰਚ ਤੋਂ ਬਾਹਰ ਆ। ਇਸੇ ਕਰਕੇ ਅਸੀਂ ਮੁੜ ਵਸੇਬਾ ਪ੍ਰੋਜੈਕਟ ਸ਼ੁਰੂ ਕੀਤਾ ਵਾ।
ਸੋ ਸਿੰਘ ਸਾਹਿਬ, ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਇਹੋ ਜਿਹੀ ਸੇਵਾ ਹੁੰਦੀ ਹੈ, ਪਰ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਗ੍ਰੰਥੀ ਸਿੰਘਾਂ ਨੂੰ ਤੇ ਮੱਝਾਂ ਜਾਂ ਸਮਾਨ ਜਿਹੜਾ ਘਰੇਲੂ ਸਮਾਨ ਮਿਲਦਾ ਪਿਆ, ਉਹ ਕਿਤੇ ਨਾ ਕਿਤੇ ਬੜੀਆਂ ਦੁਆਵਾਂ ਦਿੰਦੇ ਪਏ ਨੇ, ਅਰਦਾਸ ਵੀ ਕਰਦੇ ਆ ਪਰਮਾਤਮਾ ਅੱਗੇ ਕੀ ਹੈ ਵੱਧ ਚੜ੍ਹ ਕੇ ਸੇਵਾ ਵੀ ਕਰਨ। ਅਹ ਖਾਲਸਾ ਏਡ ਵਾਲੇ ਜਿਹੜੇ ਕਿਤੇ ਵੀ ਪਹੁੰਚ ਜਾਂਦੇ ਨੇ, ਉਹ ਉਹਨਾਂ ਵੱਲੋਂ ਵੀ ਤੁਹਾਡਾ ਧੰਨਵਾਦ ਕੀਤਾ ਗਿਆ।
ਬਿਲਕੁਲ ਜੀ, ਅਸੀਂ ਧੰਨਵਾਦ ਕਰਦੇ ਉਹਨਾਂ ਦੇ ਗੁਰੂ ਘਰ ਦੇ ਵਜ਼ੀਰਾਂ ਦਾ, ਕਿਉਂਕਿ ਸਾਡੇ ਅਸੀਂ ਉਹਨਾਂ ਨੂੰ ਕੁਝ ਦੇ ਨਹੀਂ ਸਕਦੇ, ਗੁਰੂ ਦੇ ਵਜ਼ੀਰ ਨੇ ਉਹ। ਅਸੀਂ ਤਾਂ ਉਹਨਾਂ ਦੀ ਸੇਵਾ ਵਾਸਤੇ ਅੱਜ ਆਏ ਹਾਂ। ਅਸੀਂ ਕੁਝ ਉਹਨਾਂ ਨੂੰ ਦੇਣ ਨਹੀਂ ਆਏ ਜਾਂ ਮੱਝ ਦੇ ਰਹੇ ਜਾਂ ਕੋਈ ਸਮਾਨ ਦੇ ਰਹੇ ਹਾਂ, ਇਹ ਅਸੀਂ ਦੇ ਨਹੀਂ ਰਹੇ। ਉਹ ਗੁਰੂ ਘਰ ਦੇ ਵਜ਼ੀਰ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਅਸੀਂ ਗੁਰੂ ਘਰ ਦੇ ਵਜ਼ੀਰਾਂ ਨੂੰ ਸਾਂਭ ਲਈਏ, ਬਾਕੀ ਚੀਜ਼ਾਂ ਸਾਰੀਆਂ ਜਿਹੜੀਆਂ ਵਿੱਚ ਆ ਜਾਂਦੀਆਂ ਨੇ, ਪੰਜਾਬ ਨੂੰ ਸਾਂਭਣਾ ਜਾਂ ਪੰਜਾਬੀ ਨੂੰ ਸਾਂਭਣਾ ਜਾਂ ਸਿੱਖੀ ਨੂੰ ਸਾਂਭਣਾ, ਉਹ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਜੇ ਅਸੀਂ ਇਹਨਾਂ ਗੁਰੂ ਘਰ ਦੇ ਵਜ਼ੀਰਾਂ ਦੀ ਬਾਂਹ ਫੜੀਏ।
ਉਹ ਵੀ ਕਰਾ ਰਹੇ ਆ, ਸਾਡੇ ਕੋਲ ਚੰਗਾ ਕਰਾ ਰਹੇ ਆ ਤੇ ਬਹੁਤ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਇਹ ਕਿ ਜੇ ਅਸੀਂ ਤਾਂ ਪਹਿਲੇ ਦਿਨ ਤੋਂ ਗਰਾਊਂਡ ਜ਼ੀਰੋ ਤੇ ਸੇਵਾ ਕਰ ਰਹੇ ਹਾਂ। ਅੱਜ ਜੋ ਕਰ ਰਹੇ ਆ, ਸਾਡੇ ਕੋਲ ਮਾਲਕ ਬਹੁਤ ਵਧੀਆ ਕਰਾ ਰਹੇ ਆ ਕਿ ਇਹਨਾਂ ਦੇ ਮਨ, ਇਹਨਾਂ ਦੇ ਚਿਹਰੇ ਵੇਖ ਕੇ ਸਾਡਾ ਮਨ ਬਹੁਤ ਕਿ ਅਸੀਂ ਬਹੁਤ ਵਧੀਆ ਕਰ ਰਹੇ ਹਾਂ।
ਜੀ
ਸਾਰੇ ਵਲੰਟੀਅਰ ਚੜ੍ਹਦੀ ਕਲਾ ਜੀ।
ਹੂੰ।
ਇਹ ਗੁਰੂ ਮਹਾਰਾਜ ਦੀ ਕਿਰਪਾ ਜੀ, ਅਕਾਲ ਪੁਰਖ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ। ਸ਼ਾਮ ਨੂੰ ਇੱਕ ਦਿਨ ਦਾ ਬੱਚਾ ਜਿੱਦਣ ਲੈ ਕੇ ਆਏ ਆ ਅਸੀਂ, ਉਹ ਘਰ ਚੋਂ ਸਾਡੀ ਟੀਮ ਗਈ ਆ, ਘਰ ਚੋਂ ਲੈ ਕੇ ਆਏ ਆ, ਵੀਡੀਓ ਬਣੀਆਂ ਤੇ ਬੜਾ ਮਨ ਨੂੰ ਇਹ ਕਿ ਸਾਨੂੰ ਗੁਰੂ ਮਹਾਰਾਜ ਨੇ ਕਿੱਡੀ ਤਕੜੀ ਸੇਵਾ ਬਖਸ਼ੀ ਹੈ। ਕਰਵਾਉਣ ਤੇ ਉਹ ਡਏ ਆ, ਉਹਨਾਂ ਦਾ ਥਾਪੜਾ ਵਾ ਤੇ ਨਾਲ ਸੰਸਥਾ, ਏਡੀ ਸੰਸਥਾ ਨਾਲ ਹੀ ਸੇਵਾ ਕਰ ਰਹੇ ਆ, ਇਹ ਮਹਾਰਾਜ ਕਰਵਾ ਰਹੇ ਜੀ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ।
ਜਿਹੜਾ ਤੁਸੀਂ ਦੇਖ ਰਹੇ ਹੋ ਸਾਡੇ ਅਹ, ਗ੍ਰੰਥੀ ਸਿੰਘ, ਇਹਨਾਂ ਦੀਆਂ ਅਰਦਾਸਾਂ, ਇਹਨਾਂ ਦੀ ਸਿੱਖਿਆ ਤੇ ਇਹਨਾਂ ਦੇ ਬੋਲਾਂ ਦੇ ਨਾਲ ਅਸੀਂ ਇੱਥੇ ਤੱਕ ਪਹੁੰਚੇ। ਜਦੋਂ ਇਹ ਡਿੱਗਣ ਲੱਗੇ ਆ, ਇਹ ਸਾਡਾ ਬੱਚਿਆਂ ਦਾ ਫਰਜ਼ ਆ ਇਹਨਾਂ ਨੂੰ ਚੱਕਣ ਦਾ, ਤੇ ਅਸੀਂ ਆਪਦੀ ਸੇਵਾ ਦੇ ਵਿੱਚ ਪੂਰੇ ਤਤਪਰ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਵਾਰੀ ਗਲਤੀਆਂ ਵੀ ਹੁੰਦੀਆਂ ਸੇਵਾ ਕਰਦੇ, ਉਹਨਾਂ ਦੀ ਕੋਈ ਹੋਵੇ ਭੁੱਲ ਚੁੱਕ ਮਾਫ ਹੋਵੇ, ਹੁੰਦੀਆਂ ਤਾਂ ਹੁੰਦੀਆਂ ਨਹੀਂ ਜੀ, ਪਰ ਸਭ ਕੁਝ ਜਿਹੜਾ ਹੋ ਰਿਹਾ ਬਹੁਤ ਹੀ ਫਸਟ ਕਲਾਸ ਚੱਲ ਰਿਹਾ।
ਹੱਥ ਰੱਖਿਆ ਖਾਲਸਾ ਏਡ ਵਾਲਿਆਂ ਦੇ ਤੇ ਇਹ ਤਾਕਤ ਵਿੱਚ ਆਏ ਨੇ। ਮਹਾਰਾਜ ਕਿਰਪਾ ਕਰੇ ਇਹਨਾਂ ਦੀ ਤਾਕਤ ਹੋਰ ਬਰਕਰਾਰ ਰਵੇ। ਜਿਵੇਂ ਦੂਰ ਦੂਰ ਜਾ ਕੇ ਤੇ ਸੇਵਾ ਕਰਦੇ ਨੇ, ਇਸ ਅਸਥਾਨ ਤੇ ਵੀ ਭੀੜ ਬਣੀ ਆ ਤੇ ਇੱਥੇ ਵੀ ਇਹਨਾਂ ਨੇ ਖੇ- ਸੇਵਾ ਵਿੱਚ ਜਿੰਨਾ ਵੀ ਯੋਗਦਾਨ ਪੈ ਸਕਿਆ, ਜਿੰਨੀ ਜਿਹੜੀ ਜਿਹੜੀ ਕਿਸੇ ਨੂੰ ਜ਼ਰੂਰਤ ਸੀ, ਪੁੱਛ ਕੇ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਤਾਂ ਤੁਹਾਨੂੰ ਦਿਆਂਗੇ। ਤੇ ਮੈਂ ਇਹਨਾਂ ਦਾ ਰਿਣੀ ਆ, ਧੰਨਵਾਦੀ ਆ, ਜਿਨ੍ਹਾਂ ਨੇ ਏਡੇ ਖੁੱਲ੍ਹ ਦਿਲੀ ਦੇ ਨਾਲ ਇਸ ਇਲਾਕੇ ਦੇ ਗ੍ਰੰਥੀ ਸਾਹਿਬਾਨਾਂ ਦੇ ਬਾਂਹ ਫੜਨ ਦਾ ਯਤਨ ਕੀਤਾ ਹੈ, ਕਿਉਂਕਿ ਗ੍ਰੰਥੀ ਸਾਹਿਬਾਨ ਸਿਰਫ ਬਹੁਤੀ ਕਿਰਤ ਨਹੀਂ ਕਰ ਸਕਦਾ, ਇਹ ਤੇ ਮਹਾਰਾਜ ਦਾ ਨਾਮ ਜਪ ਸਕਦਾ ਹੈ। ਇਹ ਦੋਨੇ ਵੇਲੇ ਸਾਰੇ ਸੰਸਾਰ ਦਾ ਭਲਾ ਮੰਗਦਾ ਹੈ। ਕਹਿੰਦਾ ਕੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਕੀ ਕਹਿਣਾ ਚਾਹੁੰਦੇ, ਪੰਜਾਬ ਤੋਂ ਬਾਹਰ ਵੀ ਕਿਤੇ ਲੋੜ ਪੈਂਦੀ ਹੈ ਖਾਲਸਾ ਏਡ?
ਇਹ ਖਾਲਸਾ ਏਡ ਵਾਲੇ ਬਾਹਰ ਵੀ ਜਾ ਜਾ ਕੇ ਤੇ ਇਹਨਾਂ ਨੇ ਬੜੇ ਥਾਵਾਂ ਤੇ, ਇੱਕ ਥਾਂ ਤੇ ਨਹੀਂ, ਬੜੇ ਥਾਵਾਂ ਤੇ ਇਹਨਾਂ ਦੀ ਵੇਖੀਆਂ ਨੇ ਐਡਾਂ, ਤੇ ਉਹਨਾਂ ਥਾਵਾਂ ਤੇ ਜਾ ਜਾ ਕੇ ਇਹਨਾਂ ਨੇ ਅਹ, ਇਹ ਮਦਦ ਕੀਤੀ ਹੈ ਜਿੱਥੇ ਕੋਈ ਅੱਪੜ ਨਹੀਂ ਸਕਦਾ।
ਵਾਲੇ ਪਹੁੰਚ ਗਏ?
ਮਹਾਰਾਜ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਲਸਾ ਏਡ ਵਾਲਿਆਂ ਦਾ ਸਾਰਿਆਂ ਦਾ ਧੰਨਵਾਦੀ ਹਾਂ ਔਰ ਮੈਂ ਭਾਈ ਤਰਸੇਮ ਸਿੰਘ ਪੱਖੋਕੇ ਤੇ ਪਾਵਨ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹਜ਼ੂਰੀ ਗ੍ਰੰਥੀ ਹਾਂ ਤੇ ਮੈਨੂੰ ਸਾਨੂੰ ਗ੍ਰੰਥੀ ਸਿੰਘਾਂ ਦੀ ਕਿਸੇ ਨੇ ਸਾਰ ਨਹੀਂ ਲਈ। ਬਹੁਤ ਸਾਰੇ ਮਹਿਕਮੇ ਸਾਡੇ ਆਪਣੇ ਸ਼੍ਰੋਮਣੀ ਕਮੇਟੀ ਦੇ ਵੀ ਨੇ, ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਕੋਈ ਖਾਸ ਧਿਆਨ ਨਹੀਂ ਦਿੱਤਾ, ਤੇ ਮੈਂ ਖਾਲਸਾ ਏਡ ਵਾਲਿਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇਸ ਹੜ੍ਹ ਪੀੜਤ ਦੇ ਸਮੇਂ ਬਹੁਤ ਸਾਰੀ ਮਦਦ ਪਦਾਰਥਾਂ ਨਾਲ ਔਰ ਮੱਝਾਂ ਦੇ ਨਾਲ, ਬੈੱਡਾਂ ਦੇ ਨਾਲ, ਬਿਸਤਰਿਆਂ ਦੇ ਨਾਲ ਤੇ ਨਾਲ ਕਿੱਟਾਂ ਦੇ ਨਾਲ, ਹੋ- ਹੋਰ ਵੀ ਹੋਰ ਬੀਜ ਨਾਲ, ਖਾਦ ਨਾਲ ਬਹੁਤ ਸਾਰਾ ਸਾਡੀ ਮਦਦ ਇਹ ਦੁਖੀਆਂ ਦੀ ਕੀਤੀ ਹੈ। ਇਸ ਤੋਂ ਵੱਧ ਮੈਂ ਹੋਰ ਇਹਨਾਂ ਬਾਰੇ ਕੀ ਕਹਿ ਸਕਦਾ? ਔਰ ਜਿੱਥੋਂ ਜਿੱਥੋਂ ਵੀ ਇਹਨਾਂ ਨੂੰ ਮਾਇਆ ਪ੍ਰਾਪਤ ਹੋਈ ਹੈ, ਭੇਜਣ ਵਾਲਿਆਂ ਦਾ ਵੀ ਧੰਨਵਾਦੀ ਹਾਂ। ਉਹਨਾਂ ਦੀਆਂ ਕਿਰਤਾਂ ਕਮਾਈਆਂ ਵਿੱਚ ਕਾਮਯਾਬੀਆਂ ਤੇ ਵਾਧੇ ਹੋਣ, ਜਿਨ੍ਹਾਂ ਨੇ ਔਖੇ ਸਮੇਂ ਸਾਡੀ ਬਾਂਹ ਫੜੀ ਹੈ। ਤੇ ਇਹ ਮੈਂ ਚਾਹੁੰਦਾ ਕਿ ਇਹੋ ਜਿਹਾ ਉਪਰਾਲਾ ਗੁਰੂ ਘਰ ਦੇ ਗ੍ਰੰਥੀਆਂ ਨੇ ਹੋਰ ਕਿਸੇ ਨੇ ਨਹੀਂ ਕੀਤਾ। ਗ੍ਰੰਥੀ ਜਿਹੜੇ ਨੇ, ਇਹ ਸਿੱਖ ਕੌਮ ਦਾ ਵਿਸ਼ਵ ਦਾ ਥੰਮ੍ਹ ਨੇ। ਜੇ ਇਹ ਪੁਜਾਰੀ ਬਾਣੀ ਪੜ੍ਹ ਕੇ, ਇਤਿਹਾਸ ਸੁਣਾ ਕੇ ਕਿਸੇ ਦੀ ਆਉਣ ਵਾਲੀ ਪੀੜ੍ਹੀਆਂ ਨੂੰ ਨਾ ਰਾਹ ਦੇਣ ਤੇ ਕੌਮ ਉੱਥੇ ਖਲੋਤੀ ਰਹੇਗੀ। ਇਸ ਕਰਕੇ ਇਹ ਸਭ ਤੋਂ ਵੱਡੇ ਬੜੇ ਤੁਹਾਡੇ ਉਪਰਾਲੇ ਨੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ, ਸਟਾਫ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।